ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਅੱਜ ਆਪਾਂ ਪਹੁੰਚੇ ਸੀ ਸ੍ਰੀ ਅਨੰਦਪੁਰ ਸਾਹਿਬ, ਡੀ ਕੇ ਫਲਾਵਰ ਨਰਸਰੀ ਅਨੰਦਪੁਰ ਸਾਹਿਬ, ਤੇ ਇੱਥੋਂ ਅਸੀਂ ਖਰੀਦਦਾਰੀ ਕੀਤੀ ਆ ਜੀ ਬੂਟਿਆਂ ਦੀ। ਤੇ ਬੂਟੇ ਇਹਨਾਂ ਦੇ ਕੋਲੇ ਇੰਨੀ ਕੁ ਕੁਆਲਿਟੀ ਪਈ ਆ, ਤੁਸੀਂ ਫਲਾਵਰ ਵਾਲੇ ਬੂਟੇ ਲੈ ਸਕਦੇ ਹੋ, ਉਹਦੇ ਵਿੱਚ ਵੀ ਕੁਆਲਿਟੀ ਬੇਅੰਤ ਇਹਨਾਂ ਕੋਲੇ ਪਈ ਆ। ਤੇ ਇਸ ਤੋਂ ਇਲਾਵਾ ਫਲਦਾਰ ਬੂਟੇ ਵੀ ਇਹਨਾਂ ਕੋਲੇ ਪਏ ਆ, ਜਿਵੇਂ ਕਿ ਚੀਕੂ ਹੋ ਗਿਆ, ਅਮਰੂਦ ਹੋ ਗਿਆ, ਨਿੰਬੂ ਹੋ ਗਿਆ, ਹੋਰ ਸਾਰੇ ਫਲਦਾਰ ਬੂਟਿਆਂ ਦੇ ਜਿੰਨੇ ਵੀ ਬੂਟੇ ਆਉਂਦੇ ਆ ਤੇ ਇਹਨਾਂ ਕੋਲੇ ਵਧੀਆ ਕੁਆਲਿਟੀ ਦੇ ਵਿੱਚ ਇੱਥੋਂ ਮਿਲਦੇ ਆ। ਤੇ ਤੁਹਾਨੂੰ ਵੀ ਅਸੀਂ ਦਿਖਾਉਣੇ ਆ, ਆਜੋ ਸਾਡੇ ਨਾਲ। ਆਹ ਭੈਣੇ ਕਿਹੜੀ ਵੈਰਾਈਟੀ ਆ?
ਹੈਂ?
ਇਹ ਇਹਨੂੰ ਬੋਲਦੇ ਜੀ ਸਟਿੰਗ ਪਲਸ, ਸੈਕੂਲੈਂਟ ਹੈ।
ਹੋਰ ਕੋਈ ਇੱਦਾਂ
ਤੁਹਾਡਾ
ਵੱਖਰੀ ਵੈਰਾਈਟੀ।
ਫੁੱਲਾਂ ਵਾਲਾ ਦੇ ਦਿਓ ਕੋਈ, ਫੁੱਲਾਂ ਵਾਲਾ ਵਧੀਆ ਪੱਕੇ ਬੂਟੇ ਦੇ ਆ ਜਿਹੜੇ ਚੱਲਣ।
ਇਹ ਗਾਂ ਜਾਂ ਪਿਓ
ਹੈਂ?
12 ਮਹੀਨੇ ਦਾ ਪੌਦਾ।
ਆਹ ਫੁੱਲ ਦੇ ਦਿਓ। ਹਾਂ।
भैया, ये पौधा निकालो आगे जरा।
ਜਿਹੜਾ ਆਹ ਬੂਟਾ ਹੈ ਦੋਸਤੋ, ਆ ਇੱਕ ਆ ਰਹੀ ਹੈ ਭੈਣ ਚੋਰ ਕੀ।
ਹਾਂ।
ਫੁੱਲਾਂ ਵਾਲੇ ਦੇਖੀਏ ਆਪਾਂ ਉਧਰ ਕੋਈ ਪੱਕੇ ਫੁੱਲਾਂ ਵਾਲੇ।
ਉਹਨੂੰ ਪਿਉਂਦ ਕੀਤਾ।
ਹੈਂ?
ਆ ਗੁੱਲੇ ਜਿਹੇ ਪਿਉਂ।
ਆ ਪਿਉਂਦ ਪਿਉਂਦ ਕੀਤੇ ਆ।
ਥੋੜਾ ਏਡਾ ਕੁ ਹੋਵੇ, ਸੋਹਣੇ ਪਾ ਕੇ ਸੋਹਣਾ ਲੱਗੇ ਜੇ। ਤਿਆਰ ਤਿਆਰ ਕੋਈ ਹੈ ਗਮਲੇ?
उधर पोट का है।
ਹੈਂ?
वो पोट वाले हैं।
ਹਾਂ, ਤੇ ਉਹ ਲੱਗੇ ਵਧੀਆ ਫੁੱਲ। ਇਹ ਦੇ ਫੁੱਲਾਂ ਦੇ ਲਓ ਜੀ। ਆਹ ਕਿਵੇਂ ਸੀਗਾ?
ਇਹ ਸੇਮ ਹੀ ਆ ਸਭ ਚੀਜ਼, ਇਹ ਰੰਗ ਦਾ ਫਰਕ ਹੈ, ਸੇਮ ਹੀ ਆ।
ਜੀ ਅੱਲਾ ਦੇ।
ਹਾਂ।
ਇਹ ਪੱਕਾ ਨਾ ਲਾਈਏ, ਪੱਕਾ ਬੂਟਾ ਲਾਈਏ।
ਆ ਪੱਕੇ ਲਾਉਣੇ ਤੇ ਮੈਂ ਪੱਕੇ ਲਾ ਕੇ।
ਇਹ ਸਾਰੇ।
ਚਲ ਕੋਈ ਨਹੀਂ, ਵੀ ਲਾਉਣੇ ਦੋ ਪੱਕੇ ਲਾਉਣੇ ਨੇ। ਦੋ ਫੁੱਲਾਂ ਵਾਲੇ। ਆਹ ਕਾਹਦਾ ਸੀਗਾ?
ये तो सजावटी है, ये नहीं होने। बिगोनिया नहीं दिखाया इनको?
ਨਹੀਂ, ਉਹ ਜਿਹੜੀ ਇੱਕ ਉਹ ਬਣਦੀ ਹੁੰਦੀ ਛਤਰੀ ਜੀ।
छतरी।
ਹਾਂ, ਅੱਛਾ।
ਇਹਨੂੰ ਇੱਕ ਰੂਹ ਜਿੱਥੇ ਚੋਖਾ ਹੋਵੇ।
ਹਾਂਜੀ।
ਇਹ ਤਾਂ ਮੌਸਮੀ ਹੈ, ਹਨਾ?
ਨਾ ਨਾ ਨਾ, ਮੌਸਮੀ ਨਹੀਂ ਹੈ ਜੀ, 12 ਮਹੀਨੇ ਦਾ ਪੌਦਾ ਹੈ।
ਹੈਂ?
12 ਮਹੀਨੇ ਦਾ ਪੌਦਾ ਹੈ।
ਅੱਛਾ।
ਪੱਤੇ ਇਸੇ ਤਰ੍ਹਾਂ ਰਹਿਣੇ।
2-3 ਦਿਨ ਐਵੇਂ ਮਰੀ ਜਾਂਦੇ।
ਇਹ ਨਹੀਂ ਸੋਹਣਾ ਲੱਗਦਾ।
ਮੁੜ ਕੇ ਠੂਹਾਂ ਵੀ ਲੜ ਗਏ, ਇਹਦੀ ਹੱਥ ਪਾ ਲੈਣਾ।
ਗੁਰਦੁਆਰੇ ਲੈ ਕੇ ਜਾਣਾ ਸੋਹਣਾ ਹੈ।
ਅੱਛਾ।
ਯਾਰ ਖਤਮ।
ਸੋਹਣਾ। ਆਹ ਪੁੱਤਰ ਕੀ ਹੈ ਲੱਗਾ?
ਬੇਰ ਲੱਗੇ ਜਾਂ ਬੇਰ ਹੁੰਦੇ ਆ ਨਾ।
ਬੇਰ ਆ, ਕੀ ਹੈ?
ਇਹ ਫੁੱਲਾਂ ਦਾ ਪਲਾਂਟ ਹੈ।
ਹੈਂ?
ਬੂਟਾ ਫੁੱਲਾਂ ਦਾ ਜੀ, ਫੁੱਲਾਂ ਦਾ।
ਫੁੱਲ ਹੈ? ਕਿੰਨੇ ਦਾ?
ਉਹ 450 ਦਾ ਜੀ, ਬੜਾ ਮੋਟਾ।
ਗਮਲੇ 'ਚ ਲੱਗਾ ਲਗਾਇਆ ਦੇ ਦੇ ਕੋਈ, ਅਸੀਂ ਉਵੇਂ ਰੱਖ ਦੇਣਾ ਹੈ। ਆਹ ਕਿਵੇਂ?
ਆਹ ਲੈ ਲਓ, ਆਹ ਵਾਲਾ। ਗਰਡੇਨੀਆ।
ਉਹੋ ਜਿਹੇ ਗਮਲੇ 'ਚ ਲੱਗਾ ਨਹੀਂ ਹੈਗਾ ਕੋਈ?
ਹੈਗਾ, ਆਹ ਦੇਖੋ। ਤਿਆਰ ਬੂਟਾ ਹੈ।
ਤੇ ਜਾਂ ਟੰਗਣ ਵਾਲੇ ਕੋਈ ਲੱਗੇ ਹੋਣਾ ਇਹੋ ਜਿਹੇ, ਉੱਥੇ ਟੰਗ ਦਿਆਂਗੇ ਜੰਗਲਿਆਂ ਤੇ।
ਟੰਗਣੇ ਵਾਲੇ ਉਹੀ ਜਿਹੜੇ ਤਿਆਰ ਹੈ ਜੀ।
ਹੈਂ?
ਫਿਰ ਸੇਮ ਸੇਮ ਜੋ ਹੋਣੇ, ਇੱਕ ਉਹ ਕਰ ਲਓ, ਆਹ ਕਰ ਲਓ।
ਦੋ ਜਿਹੜੇ ਉਹ ਕੁੰਡਿਆਂ ਜਿਹੇ 'ਚ ਟੰਗੇ ਹੋਣ, ਉੱਥੇ ਟੰਗ ਦਿਆਂਗੇ ਆਪਾਂ ਜੰਗਲਿਆਂ 'ਚ।
ਉੱਪਰ ਵਾਲੇ ਕਹਿ ਰਹੇ, ਨੀਚੇ ਵਾਲੇ ਕਹਿ ਰਹੇ?
ਹਾਂ, ਉਹੋ ਜਿਹੇ ਜਿਹੜੇ ਆ ਜਾਲੀ ਜਿਹੀ ਨਾਲ ਟੰਗੇ ਜਾਣ ਕੁੰਡਿਆਂ ਨਾਲ।
ਪੋਟ 'ਚ ਫਿਰ ਉਹ ਲੱਗੀ, ਉਹ ਦੇਖੋ।
ਪੋਟ ਤਾਂ ਲਾ ਵੀ ਦਿਓਗੇ ਤੁਸੀਂ, ਹਨਾ?
ਹਾਂਜੀ, ਤਿਆਰ ਕਰਕੇ ਦੇਣਾ।
ਹਨਾ? ਕਿੰਨੇ ਦਾ ਪੋਟ ਜਿਹਾ?
ਇਹ 70 ਦਾ ਪਏਗਾ ਜੀ।
ਹੈਂ?
70 ਰੁਪਏ ਦਾ ਪਏਗਾ।
ਚਿੱਟੇ ਰੰਗ ਦੇ ਹੈਗੇ ਇਹਦੇ ਨਾਲ ਦੇ?
ਵਾਈਟ ਨਹੀਂ।
ਲਾਲ ਤੇ
ਲਾਲ ਹੈ, ਕਰੀਮ ਹੈ, ਗ੍ਰੀਨ ਹੈ।
ਨਵੇਂ ਕਰ ਦਿਓ ਤਿਆਰ। ਗੁਰੂ ਘਰ ਮਹਾਰਾਜ ਫੁੱਲਾਂ ਵਾਂਗੂ ਖਿੜਿਆ ਰਵੇ।
ਗੁਲਾਬ ਦੇ ਫੁੱਲਾਂ ਵਾਂਗੂ ਬਣੇ ਸਾਰੇ।
ਦੋ ਦੋ ਕਲਰਾਂ ਦੇ ਲਾ ਦਈਏ।
ਹਾਂ, ਸਟਾਈਲ ਹੀ ਵੱਖਰਾ ਹਨਾ।
ਹੈਂ, ਉਹਦੇ ਚ ਨਹੀਂ, ਦੋ ਕਲਰ ਤਾਂ ਲਾਈਏ, ਚਿੱਟਾ ਤੇ ਅਗਲਾ ਵੇਖੇ।
ਕਿੱਡੇ ਸੋਹਣੇ ਬਣੇ ਆ।
ਵਾਈਟ, ਰੈੱਡ।
ਆਹ ਵੇਖੋ ਕਿੱਡਾ ਸੋਹਣਾ ਬਣਿਆ ਨਾ। ਹਾਂ, ਆਹ ਵੀ ਬਹੁਤ ਸੋਹਣਾ ਬਣਿਆ।
ਨਹੀਂ, ਆਹ ਵਾਈਟ ਤੇ ਰੈੱਡ ਦੋ ਦੋ ਕਰ ਦੇ, ਦੋ ਲੋਕ।
ਸਾਰੇ ਰੀਜਨਲ ਆ, ਡੁਪਲੀਕੇਟ ਨਹੀਂ ਗੇ।
ਆਹ ਚਿੱਟਾ ਤੇ ਦੋ ਇੱਕ ਨਾਲ ਦੇ ਲੱਗ ਜਾਣਗੇ ਦੋਵੇਂ ਚ।
ਆਹ ਦੇਖੋ, ਆਹ ਗੁਲਾਬ ਵਾਲੇ ਆ ਗਏ।
ਹਾਂ,
ਇਹ ਲੱਗੇ ਹੀ ਲੈ ਲਓ ਸੰਤ ਜੀ, ਮੈਂ ਕਿਹਾ ਲੱਗਾ ਹੀ ਲੈ ਲਓ, ਲੱਗਾ ਹੀ ਲੈ ਲਓ, ਲੋੜ ਹੀ ਨਾ, ਵਧੀਆ ਰਹੂਗਾ।
ਮੈਂ ਲੱਗਾ ਹੀ ਲੈ ਲਈਏ।
ਇਹ ਇੱਕ ਇਧਰੋਂ ਵੇਖ ਲਓ, ਲੱਗਾ ਹੋਵੇ, ਲੱਗੇ ਹੀ ਪਏ ਆ।
ਹੈਂ, ਠੀਕ ਹੈ।
ਆ ਲੱਗੇ ਹੀ ਪਏ ਸਾਰੇ, ਰੰਗ ਅਲੱਗ ਅਲੱਗ।
ਉਹ ਗਮਲੇ ਸੋਹਣੇ ਸੀਗੇ। ਇੱਕ ਪੀਲੇ ਸਰੋਂ ਫੁੱਲ ਲਾਉਣੇ ਆ। ਵਾਹ, ਬਾਬਾ ਫੁੱਲਾਂ ਨੂੰ ਖਿੜੇ ਰੱਖੇ।
ਬਸ ਬਸ ਬਸ, ਫੁੱਲਾਂ ਵਾਂਗੂ ਰੱਖੂ ਮਹਾਰਾਜ।
ਹਾਂ, ਆ ਪਤਾ ਚੱਕ ਦੇ, ਚੱਕ ਦੇ ਵਾਹਿਗੁਰੂ।
ਚਲੋ ਜੀ,
ਵਾਹ,
ਆ ਵੀ ਰੱਖੋ ਸੰਤ ਜੀ। ਲਓ ਜੀ,
ਮੂਹਰੇ ਰੱਖ ਲੈਣੇ,
ਕਰ ਦਈਏ ਬੰਦ, ਮਗਰ ਹੀ ਰੱਖ ਦਿਓ, ਲੰਮੇ ਪਾ ਦਿਓ, ਲੰਮੇ ਪਾ ਦਿਓ।
ਖਰਾਬ ਹੈ ਕੋਈ ਨਹੀਂ। ਚੱਲ ਆ ਜਾ, ਓਏ ਚੱਲ ਵੀ ਜਾਣਾ।